ਕਾਂਗਰਸ ਦਾ ਮਾਹੌਲ ਬਹੁਤ ਅੱਛਾ ਹੈ ਤੇ ਲੋਕਾਂ ਦਾ ਵੀ ਰੁਝਾਨ ਕਾਂਗਰਸ ਵੱਲ ਹੈ ਤੇ ਕਾਂਗਰਸ ਕੈਂਡੀਡੇਟ ਸਾਡੇ ਭਰਤ ਭੂਸ਼ਣ ਆਸ਼ੂ ਜੀ ਵੱਲ। ਤੇ ਬਾਕੀ ਇਹ ਆ ਵੀ ਜਿਹੜੀ ਸਰਕਾਰ ਹੁੰਦੀ ਹੈ, ਧੱਕੇ ਬਹੁਤ ਕਰਦੀ ਹੈ। ਡਿਕਲੇਅਰਿੰਗ ਕਿ ਕਾਂਗਰਸ ਸ਼ੋਰਲੀ ਈਜ਼ੀਲੀ ਵਿਨ ਕਰੇਗੀ, ਇਹ ਸੀਟ ਕਾਂਗਰਸ ਦੇ ਝੋਲੀ 'ਚ ਜਾਏਗੀ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24. ਬਾਈ ਇਲੈਕਸ਼ਨਸ ਨੂੰ ਲੈ ਕੇ ਜਿੱਥੇ ਲੁਧਿਆਣੇ ਦੇ ਵਿੱਚ ਗਹਿਮਾ ਗਹਿਮੀ ਦਾ ਮਾਹੌਲ ਹੈ, ਉੱਥੇ ਹੀ ਹਰ ਇੱਕ ਪਾਰਟੀ ਵੱਲੋਂ ਏਡੀ ਚੋਟੀ ਦਾ ਜ਼ੋਰ ਵੀ ਲਗਾਇਆ ਜਾ ਰਿਹਾ ਹੈ। ਕਾਂਗਰਸ ਪ੍ਰਵਕਤਾ ਮੇਰੇ ਨਾਲ ਨੇ, ਸਭ ਤੋਂ ਪਹਿਲਾਂ ਸਵਾਗਤ, ਫੇਰ ਗੱਲਬਾਤ। ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਮੈਮ, ਹਾਲ ਚਾਲ ਕੀ?
ਬਿਲਕੁਲ ਚੜ੍ਹਦੀ ਕਲਾ।
ਕਾਂਗਰਸ ਦਾ ਕੀ ਹਾਲ ਚਾਲ ਹੈ ਫਿਰ ਹੁਣ ਪੰਜਾਬ ਦੇ ਵਿੱਚ?
ਕਾਂਗਰਸ ਵਧੀਆ, ਨੈਸ਼ਨਲੀ ਵੀ ਵਧੀਆ ਤੇ ਪੰਜਾਬ 'ਚ ਵੀ ਵਧੀਆ ਤੇ ਚੜ੍ਹਦੀ ਕਲਾ ਹੈ।
ਤੇ ਫਿਲਹਾਲ ਜੇ ਗੱਲ ਕਰੀਏ ਬਾਈ ਇਲੈਕਸ਼ਨ ਦੇ ਵਿੱਚ ਕੀ ਰਿਸਪੌਂਸ ਦੇਖ ਰਹੇ ਹੋ ਹੁਣ ਤੱਕ ਹਲਕੇ ਦੇ ਵਿੱਚ, ਕਾਂਗਰਸ ਦੇ ਵਿੱਚ, ਜਾਂ ਫਿਰ ਕਿਹਨੂੰ ਆਪਣੀ ਕਹਿੰਦੇ ਨਾ ਕਿ ਟੱਕਰ ਕਾਂਟੇ ਦਾ ਕਿਹਦੇ ਵਿੱਚ ਦੇ?
ਕਾਂਗਰਸ ਦਾ ਮਾਹੌਲ ਬਹੁਤ ਅੱਛਾ ਹੈ, ਹਲਕੇ ਦੇ ਵਿੱਚ ਵੀ, ਵਰਕਰਸ ਦੇ ਵਿੱਚ ਵੀ ਬਹੁਤ ਜ਼ਿਆਦਾ ਐਂਥੂਸੀਆਜ਼ਮ ਹੈ, ਮਤਲਬ ਪੋਜ਼ਿਟਿਵ ਐਨਰਜੀ ਹੈ ਤੇ ਪਾਵਰ ਹੈ ਤੇ ਸਾਰੇ ਕਮਿਟਡਲੀ ਕੰਮ ਕਰ ਰਹੇ ਨੇ ਤੇ ਲੋਕਾਂ ਦਾ ਵੀ ਰੁਝਾਨ ਕਾਂਗਰਸ ਵੱਲ ਹੈ ਤੇ ਕਾਂਗਰਸ ਕੈਂਡੀਡੇਟ ਸਾਡੇ ਭਰਤ ਭੂਸ਼ਣ ਆਸ਼ੂ ਜੀ ਵੱਲ ਫੁੱਲੀ ਕਮਿਟਡ ਨੇ ਲੋਕ। ਲੋਕਾਂ ਨੇ ਉਹਨਾਂ ਦਾ ਵਰਕ ਦੇਖਿਆ, ਉਹਨਾਂ ਦੇ 35 ਸਾਲ ਦੀ ਕਾਰਗੁਜ਼ਾਰੀ ਦੇਖੀ ਹੈ, ਕਿਵੇਂ ਉਹ ਆਪਣੇ ਵਰਕਰ ਨਾਲ ਖੜਦੇ ਨੇ, ਅੜਦੇ ਨੇ, ਉਹ ਸਾਰਾ ਕੁਝ ਦੇਖਿਆ ਤੇ ਮਾਹੌਲ ਬਹੁਤ ਅੱਛਾ ਹੈ, ਬੜਾ ਪੋਜ਼ਿਟਿਵ ਹੈ।
ਕਾਂਟੇ ਦਾ ਟੱਕਰ ਕਿਹਦੇ ਨਾਲ ਦੇਖ ਰਹੇ ਹੋ ਇਹ?
ਦੇਖੋ, ਟੱਕਰ ਤਾਂ ਅਸੀਂ ਜਿਹਦੇ ਨਾਲ ਤੁਸੀਂ ਬਣਾਉਣੀ ਹੈ ਬਣਾਈ ਚੱਲੋ, ਪਾਰਟੀਆਂ ਤਾਂ ਬਹੁਤ ਸਾਰੀਆਂ ਲੜ ਰਹੀਆਂ ਨੇ, ਹੈ ਨਾ? ਤੇ ਬਾਕੀ ਇਹ ਆ ਵੀ ਜਿਹੜੀ ਸਰਕਾਰ ਹੁੰਦੀ ਹੈ, ਧੱਕੇ ਬਹੁਤ ਕਰਦੀ ਹੈ, ਤਾਂ ਧੱਕੇ ਸਰਕਾਰ ਆਪਦੀ ਕਰਨ ਦੀ ਸ਼ੁਰੂਆਤ ਇਹਨੇ ਕਰਤੀ ਹੈ। ਤੋ let's see, but I am declaring ਕਿ ਕਾਂਗਰਸ ਸ਼ੋਰਲੀ ਈਜ਼ੀਲੀ ਵਿਨ ਕਰੇਗੀ, ਇਹ ਸੀਟ ਕਾਂਗਰਸ ਦੇ ਝੋਲੀ 'ਚ ਜਾਏਗੀ।
ਜੋ ਕਹਿ ਰਹੇ ਹੋ ਕਿ ਡਿਫੇਮਿੰਗ ਵਗੈਰਾ ਦੀ ਜੋ ਗੱਲ ਸਾਹਮਣੇ ਆ ਰਹੀ ਹੈ ਜਾਂ ਧੱਕੇਸ਼ਾਹੀ ਹੋ ਰਹੀ ਹੈ, ਕਿਸ ਤਰ੍ਹਾਂ ਇਸ ਟਾਈਮ ਦੇਖ ਰਹੇ ਹੋ ਤੇ ਸਾਹਮਣਾ ਕਿਵੇਂ ਕਰਨਾ ਪੈ ਰਿਹਾ ਜਾਂ ਭਾਰੂ ਪੈ ਰਿਹਾ ਉਹਨਾਂ ਦਾ ਤਾਨਾਸ਼ਾਹੀ ਰਵੱਈਆ?
ਦੇਖੋ, ਝੂਠ ਤੇ ਸੱਚ ਦੀ ਜਦੋਂ ਲੜਾਈ ਹੋਵੇ ਨਾ, ਤਾਂ ਝੂਠ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਵੇ, ਉਹ ਬਾਹਲੀ ਦੇਰ ਸੱਚ ਮੂਹਰੇ ਟਿਕ ਨਹੀਂ ਸਕਦਾ ਹੈਗਾ। ਡੀਫੇਮਿੰਗ ਹੈ, ਉਹਨਾਂ ਕੋਲੇ ਕੋਈ ਹਥਿਆਰ ਨਹੀਂ ਹੈ। ਤੁਸੀਂ ਪੋਸਟਰਾਂ ਦੇ ਦੇਖੋ ਵੀ ਡੀਫੇਮਿੰਗ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਵਿਕਾਸ ਕਰਾਂਗੇ, ਤੇ ਉਹਨਾਂ ਦੇ ਕੈਂਡੀਡੇਟ ਦੀ ਫੋਟੋ ਹੀ ਕਿਤੇ ਹੈ ਨਹੀਂਗੀ। ਕੈਂਡੀਡੇਟ ਦੀ ਫੋਟੋ ਨਾ ਹੋਣਾ ਬੜੀ ਸਟ੍ਰੇਂਜ ਗੱਲ ਹੈ। ਜਿਹਨੂੰ ਤੁਸੀਂ ਚਿਹਰਾ ਬਣਾਇਆ, ਉਹ ਚਿਹਰਾ ਹੀ ਹੈ ਨਹੀਂ ਤੁਹਾਡੇ ਪੋਸਟਰਾਂ ਦੇ ਵਿੱਚ। ਇਹ ਬੜੀ ਵੱਡਾ ਇੱਕ ਮੈਸੇਜ ਦਿੰਦਾ ਹੈ ਔਰ ਲੁਧਿਆਣਾ ਵੈਸਟ ਦੇ ਲੋਕ ਵੀ ਸਮਝ ਰਹੇ ਨੇ ਵੀ ਉਹ ਤਾਂ ਮੁਖੌਟਾ ਹੈ। ਜਿਹੜਾ ਮੁਖੌਟਾ ਹੈ, ਉਹ ਕਹਿੰਦਾ ਮੈਂ ਵਿਕਾਸ ਕਰਾਊਂਗਾ। ਮੁਖੌਟਾ ਤਾਂ ਧਰਨ ਲਈ ਹੁੰਦਾ, ਇੱਕ ਸ਼ੋ ਪੀਸ ਹੁੰਦਾ, ਉਹ ਕੰਮ ਨਹੀਂ ਕਰ ਸਕਦਾ ਹੈਗਾ।
ਸ਼ੋ ਪੀਸ ਜਿਹਨੂੰ ਤੁਸੀਂ ਕਹਿ ਰਹੇ ਹੋ ਨਾ, ਉਹ ਕਿਤੇ ਨਾ ਕਿਤੇ ਟਾਰਗੇਟ ਵੀ ਹੈ। ਨਾ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ। ਕੇਜਰੀਵਾਲ ਸਾਹਿਬ ਵੀ ਤਾਂ ਕਹਿ ਕੇ ਗਏ ਨੇ ਕਿ ਆਪ ਦੀ ਸਰਕਾਰ ਤੇ ਆਪ ਦਾ ਐਮਐਲਏ, ਤਾਂ ਹੀ ਹੋਏਗਾ ਵਿਕਾਸ।
ਉਹ ਜਿਵੇਂ ਆਮ ਆਦਮੀ ਪਾਰਟੀ, ਹੁਣ ਤੱਕ ਪੰਜਾਬ ਦਾ ਕਿੰਨਾ ਕੁ ਵਿਕਾਸ ਹੋਇਆ? ਤੁਸੀਂ ਨਾ ਤਾਂ law and order the situation Punjab 'ਚ ਕੰਟਰੋਲ ਹੋਈ ਹੈ, ਲਗਾਤਾਰ ਡੈਥਸ, ਮਰਡਰਸ ਹੋ ਰਹੇ ਨੇ। ਪੰਜਾਬ ਨਸ਼ੇ ਦੀ ਗ੍ਰਿਫਤ ਦੇ ਵਿੱਚ ਇੰਨਾ ਕੁ ਗਰਕ ਗਿਆ ਵੀ 10 ਗੁਣਾ ਜ਼ਿਆਦਾ ਨਸ਼ਾ ਵੱਧ ਗਿਆ। ਉਸ ਤੋਂ ਬਾਅਦ ਤੁਸੀਂ ਲਗਾਓ ਵੀ ਪੰਜਾਬ ਇੰਨਾ ਕੁ ਕਰਜ਼ਈ ਹੋ ਗਿਆ, ਜਿਹੜੀਆਂ ਪਿਛਲੀਆਂ ਸਰਕਾਰਾਂ ਨੇ 50 ਸਾਲ 'ਚ ਜਿੰਨਾ ਕਰਜ਼ਾ ਲਿੱਤਾ, ਇਹ 5 ਸਾਲ 'ਚ ਓਨਾ ਕਰਜ਼ਾ ਲੈ ਕੇ ਜਾਣਗੇ। ਕਿੱਥੇ ਮੈਨੂੰ ਤੁਸੀਂ ਲੁਧਿਆਣੇ ਦੇ ਇੱਧਰ ਹੀ ਏਰੀਏ ਦੇ ਹੋ, ਤੁਸੀਂ ਦੱਸੋ ਕਿੰਨੀ ਕੁ ਇੰਡਸਟਰੀ ਆ ਗਈ, ਕਿੰਨੀ ਕੁ ਯੂਥ ਨੂੰ ਜੌਬ ਮਿਲ ਗਈ, ਕਿੰਨਾ ਕੁ ਪੰਜਾਬ ਦਾ GDP ਵੱਧ ਗਿਆ? ਕੋਈ ਵਧਿਆ? ਕਿਸਾਨਾਂ ਦੇ ਮੋਢਿਆਂ ਤੇ ਚੜ੍ਹ ਕੇ ਸਰਕਾਰ ਬਣੀ, ਕਿਸਾਨਾਂ ਨੂੰ ਹੀ, ਕਿਸਾਨਾਂ ਦੀਆਂ ਟਰਾਲੀਆਂ ਇਹਨਾਂ ਨੇ ਚੋਰੀ ਕਰ ਲਈਆਂ। ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਬਾਰਡਰਾਂ ਤੋਂ ਜਿਹੜਾ ਬਾਰਡਰਾਂ ਤੋਂ ਹਟਾਇਆ, ਇਹ ਆਪਾਂ ਸਾਰੇ ਪੰਜਾਬ ਨੇ ਵੇਖਿਆ। ਪਹਿਲਾਂ ਤਾਂ ਕਿਸਾਨ ਇਹਨਾਂ ਨੂੰ ਬੜੇ ਚੰਗੇ ਲੱਗਦੇ ਸੀ। ਪੰਜਾਬ ਇੱਕ ਖੇਤੀ ਸੂਬਾ ਪ੍ਰਧਾਨ ਸਟੇਟ ਹੈ। ਪੰਜਾਬ ਦੀ ਐਗਰੀਕਲਚਰ ਪਾਲਿਸੀ ਇਹਨਾਂ ਤੋਂ 3 ਸਾਲਾਂ 'ਚ ਨਹੀਂ ਬਣੀ ਹੈਗੀ, ਜਦੋਂ ਕਿ ਇਹਨਾਂ ਦਾ ਮੰਤਰੀ ਵੀ ਹੈ, ਕਿਉਂ ਨਹੀਂ ਬਣੀ ਹੈਗੀ?
ਨਹੀਂ, ਸਮੇਂ-ਸਮੇਂ ਸਿਰ ਮੀਟਿੰਗਾਂ ਵੀ ਤਾਂ ਹੋਈਆਂ ਨੇ ਟੀਚਰਸ ਦੇ ਨਾਲ।
ਮੀਟਿੰਗਾਂ ਹੀ ਹੋਈਆਂ, ਮੀਟਿੰਗਾਂ ਹੀ ਹੁੰਦੀਆਂ ਨੇ ਜੀ, ਮੀਟਿੰਗਾਂ ਤਾਂ ਬਹੁਤ ਹੁੰਦੀਆਂ ਨੇ, ਕੰਮ ਨਹੀਂ ਹੁੰਦੇ ਹੈਗੇ ਔਰ ਨਾ ਹੋਏ ਨੇ ਨਾ ਅੱਗੇ ਹੋਣੇ ਨੇ। 1.5 ਸਾਲ ਇਹਨਾਂ ਦਾ ਰਹਿ ਗਿਆ।
ਨਹੀਂ, ਦੇਖੋ, 15,500 ਤੋਂ ਪਲੱਸ ਜੇ ਗੱਲ ਕਰੀਏ ਤਾਂ ਫਿਰ ਸਮਗਲਰ ਫੜੇ ਗਏ ਨੇ, ਕਾਸੋ ਆਪਰੇਸ਼ਨ ਦਿਨ ਰਾਤ ਚੱਲ ਰਿਹਾ ਵਾ, ਉਹ ਵੀ ਕੰਮ ਹੀ ਹੈ।
ਇਹਨਾਂ ਨੇ ਕਿਹਾ ਸਮਗਲਰ ਨੇ ਜਾਂ ਹੋਰ ਹੈ। ਮੈਨੂੰ ਮੇਰਾ ਸ਼ੁਰੂ ਤੋਂ ਹੀ ਭਾਵੇਂ ਚੈਨਲਸ ਦੀ ਡਿਬੇਟਸ ਤੇ ਕਿਹਾ ਵੀ ਜਿਹੜੇ ਸਪਲਾਇਰਸ ਨੇ ਨਾ, ਬਿਗ ਸਪਲਾਇਰਸ ਨੇ, ਉਹ ਨਹੀਂ ਫੜੇ ਗਏ। ਨੈਕਸਸ ਤੁਸੀਂ ਕੰਜ਼ਿਊਮਰ ਕਿਸੇ ਕੋਲ 10 ਗ੍ਰਾਮ, 20 ਗ੍ਰਾਮ, 25 ਗ੍ਰਾਮ ਜਾਂ ਕੁਝ 2 ਗ੍ਰਾਮ 4
ਨਹੀਂ, ਬੀਤੇ ਦਿਨ ਧਾਲੀਵਾਲ ਸਾਹਿਬ ਦੀ ਵੀਡੀਓ ਦੇਖੀ, 51 ਗ੍ਰਾਮ ਮਤਲਬ।
ਫਿਰ ਦੇਖੀ, ਮੈਂ ਉਹਨਾਂ ਦੀ ਵੀਡੀਓ ਦੇਖੀ ਤੇ ਉਹ ਆਪਦੇ ਰਿਸ਼ਤੇਦਾਰ ਨੂੰ ਚੜਾ ਰਹੇ ਸੀਗੇ। ਉਹ this is like ਕਿ ਆਈ ਵਾਸ਼, ਕੁਛ ਇਹਦੇ ਵਿੱਚੋਂ ਨਿਕਲਣਾ ਨਹੀਂ ਹੈ। ਕੀ ਪੰਜਾਬ ਦੇ ਵਿੱਚ ਓਟਸ ਕਲੀਨਿਕ ਨੇ ਕਿੰਨੇ ਕੁ ਵੱਧ ਗਏ? ਕਿਵੇਂ ਹਟਾਓਗੇ ਤੁਸੀਂ ਨਸ਼ਾ? ਕੀ ਤੁਸੀਂ 50 ਟਾਈਮਸ ਓਟਸ ਕਲੀਨਿਕ ਬਣਾ ਤੇ ਰੀਹੈਬ ਤਾਂ ਖੋਲ੍ਹਣੇ ਪੈਣਗੇ ਨਾ।
5 ਸਾਲਾਂ ਦੇ ਵਿੱਚ ਦੇਖੋ, ਕੈਪਟਨ ਅਮਰਿੰਦਰ ਸਿੰਘ ਨੇ ਵੀ ਤਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਸੀ ਨਾ ਕਿ ਨਸ਼ਾ ਹਟਾ ਦੇਣਗੇ। ਉਹਨਾਂ ਤੋਂ 3 ਸਾਲ, 4 ਸਾਲ ਉਹਨਾਂ ਨੂੰ ਵੀ ਸਮਾਂ ਮਿਲਿਆ ਸੀ। ਇਹ ਨਹੀਂ ਕਿ ਚੱਲਦੇ ਪੀਰੀਅਡ ਦੌਰਾਨ ਹੀ ਉਹਨਾਂ ਨੂੰ ਕਿਸੇ ਨੇ ਪ੍ਰੈਸ਼ਰਾਈਜ਼ ਕੀਤਾ ਵਾ।
ਸੁਣੋ ਮੇਰੀ ਗੱਲ, ਕਾਂਗਰਸ ਪਾਰਟੀ ਦਾ ਜਿਹੜਾ ਸੀਗਾ 1/5 ਨਸ਼ੇ ਦੀ ਲੱਕ ਤੋੜਤਾ ਸੀਗਾ, ਨਸ਼ਾ ਬਹੁਤ ਘਟ ਗਿਆ।
1/5 ਜੇ ਲੱਕ ਤੋੜਿਆ ਹੁੰਦਾ ਤੇ ਕੈਪਟਨ ਅਮਰਿੰਦਰ ਸਾਹਿਬ ਅੱਜ ਘਰੇ ਨਹੀਂ ਬੈਠੇ।
ਨਹੀਂ, ਉਹ that is a separate, ਉਹ ਪੋਲੀਟੀਕਲ ਇਸ਼ੂ ਹੈ। ਕਾਂਗਰਸ ਦੀ ਸਰਕਾਰ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਘਟ ਗਿਆ ਸੀਗਾ ਔਰ ਹੁਣ ਜਿਹੜਾ ਹੈਗਾ ਮਲਟੀਫੋਲਡ ਮੈਨੀ।
ਗੈਂਗ ਵਾਰ ਨਹੀਂ ਹੋਇਆ ਕੋਈ, ਕਿਸੇ ਦੀ ਕੋਈ ਹੱਤਿਆ ਨਹੀਂ ਹੋਈ ਉਸ ਦੌਰਾਨ, ਜੋ ਤੁਸੀਂ ਕਹਿ ਰਹੇ ਹੋ ਕਿ ਲਾਅ ਐਂਡ ਆਰਡਰ ਕ੍ਰਿਮੀਨਲ ਅਤੇ ਇਹ ਤਾਂ
ਨਹੀਂ, ਲਾਅ ਦੇਖੋ, ਜੇ ਸਟੇਟ ਚੱਲ ਰਹੀ ਹੈ ਤਾਂ ਕ੍ਰਾਈਮਸ ਹੋਣਗੇ, ਬਟ ਕ੍ਰਾਈਮ the rate ਕਿੰਨਾ ਹੈ ਜੀ? ਚੈੱਕ ਦਾ ਰੇਟ ਨਾ, check the number of crimes, multifold times crimes.
Time is changing day by day ਤੇ ਹਰ ਚੀਜ਼ ਦੇ ਵਿੱਚ ਦੇਖੋ ਡਿਫਰੈਂਸ਼ੀਏਟ ਜੇ ਆਪਾਂ ਕਰਨ ਲੱਗ ਜਾਈਏ ਤੇ ਇਹ ਜੋ ਚੀਜ਼ਾਂ ਚੱਲ ਰਹੀਆਂ ਸੀਗੀਆਂ ਫਰੋਮ ਵੈਰੀ ਟਾਈਮ, ਚਾਹੇ ਇਹ ਨਹੀਂ ਕਿ ਕਾਂਗਰਸ ਨੂੰ ਹੀ ਟਾਰਗੇਟ ਕਰ ਰਹੇ ਆਪਾਂ, ਰਵਾਇਤੀ ਪਾਰਟੀਆਂ ਅਕਾਲੀ ਦਲ ਵਗੈਰਾ ਨੂੰ ਵੀ ਆਪਾਂ ਜੇ ਗੱਲ ਕਰੀਏ ਤਾਂ ਵਿਕਾਸ ਦੇ ਮੁੱਦੇ ਤੇ ਵੀ ਲੈ ਲਓ ਤੁਸੀਂ, ਤੇ ਇਸ ਟਾਈਮ ਸਾਰੇ ਵਿਕਾਸ ਦੇ ਮੁੱਦੇ ਤੇ ਹੀ ਲੜ ਰਹੇ ਨੇ। ਕਾਂਗਰਸ ਦਾ ਯੋਗਦਾਨ ਕੀ ਸੀ, ਕੀ ਹੈ ਤੇ ਆਉਣ ਵਾਲਾ ਟਾਈਮ ਕੀ ਹੋਏਗਾ, ਇਹ ਵੀ
ਬੜਾ ਸਟ੍ਰੇਂਜ ਸਵਾਲ ਹੈ ਇਹ। ਪੰਜਾਬ ਦੇ ਵਿੱਚ ਜਿੰਨੀਆਂ ਮੇਜਰ ਯੂਨੀਵਰਸਿਟੀਜ਼ ਨੇ, ਜਿੰਨੇ ਮੇਜਰ ਭਾਖੜਾ ਬਿਆਸ ਡੈਮ ਤੋਂ ਲੈ ਕੇ ਕੈਨਾਲਸ ਤੋਂ ਲੈ ਕੇ ਸਾਰੀਆਂ ਮੇਜਰ ਚੀਜ਼ਾਂ ਨੇ, ਉਹਦੇ ਵਿੱਚ ਤੁਹਾਨੂੰ ਭਾਵੇਂ ਇਹ ਏਮਜ਼ ਲਿਆਉਣ ਤੱਕ ਹੈ, ਭਾਵੇਂ ਪੀਜੀਆਈ ਬਣਾਉਣ ਤੱਕ ਹੈ, ਕਿਸੇ ਵੀ ਚੀਜ਼ ਦੇ ਵਿੱਚ ਤੁਸੀਂ ਦੇਖ ਲਓਗੇ। ਆਰਟੀਆਈ, ਜੇ ਅੱਜ ਆਰਟੀਆਈ ਤੇ ਹੋਇਆ, ਆਰਟੀਆਈ ਕੌਣ ਲਿਆਇਆ? ਮਨਰੇਗਾ ਕੌਣ ਲਿਆਇਆ? ਰਾਈਟ ਟੂ ਐਜੂਕੇਸ਼ਨ ਕੌਣ ਲਿਆਇਆ? ਰਾਈਟ ਟੂ ਫੂਡ ਕੌਣ ਲਿਆਇਆ? ਸਭ ਕਾਂਗਰਸ ਲਿਆਈ ਹੈ। This is all. ਜੇ ਤੁਸੀਂ ਦੇਖਣ ਦੀ ਕੋਸ਼ਿਸ਼ ਕਰੋਗੇ ਨਾ ਕਿ ਹਰ ਚੀਜ਼ ਦਾ ਮੁੱਢ ਜਿਹੜਾ ਗ੍ਰੀਨ ਰੈਵੋਲੂਸ਼ਨ ਆਇਆ, ਕਾਂਗਰਸ ਦੀ ਗਵਰਨਮੈਂਟ ਸੀਗੀ। ਗ੍ਰੀਨ ਰੈਵੋਲੂਸ਼ਨ ਆਇਆ, ਵਾਈਟ ਰੈਵੋਲੂਸ਼ਨ ਆਇਆ, ਵੀ ਵਰ ਬਿਹਾਈਂਡ।
ਤੇ ਫਿਰ ਅਕਾਲੀ ਦਲ ਦਾ ਯੋਗਦਾਨ ਕੁਝ ਵੀ ਨਹੀਂ ਸੀ? ਅੱਜ ਪੁੱਲ ਵਗੈਰਾ ਜੋ ਇੱਟਾਂ ਉੱਟਾਂ ਲੱਗੀਆਂ, ਇੱਕ ਵੀ ਇੱਟ ਲੱਗੀ ਹੈ ਤੇ ਮਤਲਬ ਉਹ ਸਿਰਫ ਕਾਂਗਰਸ ਦੀ ਦੇਣ ਹੈ, ਅਕਾਲੀ ਦਲ ਦੀ ਨਹੀਂ ਹੈ, ਇਹ ਕਹਿਣਾ?
ਕਾਂਗਰਸ ਦੀ ਪੂਰੀ ਦੇਣ ਹੈ ਹਰ ਵਿਜ਼ਨ ਦੇ ਵਿੱਚ। ਉਹਦੇ ਚ ਅਕਾਲੀ ਦਲ ਆਪਦੇ ਟਾਈਮ 'ਚ ਆਪਦੀ ਗਵਰਨਮੈਂਟ 'ਚ ਰਿਹਾ, ਉਹਨਾਂ ਨੇ ਆਪਦੇ ਕੰਮ ਕੀਤੇ ਹੋਣਗੇ। ਜੇ ਪੰਜਾਬ ਦੇ ਵਿੱਚ 100 ਹਸਪਤਾਲ ਬਣੇ ਆ ਮੇਜਰ, ਜੇ ਉਹਦੇ 'ਚ 70 ਕਾਂਗਰਸ ਨੇ ਬਣਾਏ ਨੇ ਤਾਂ 20 30 ਅਕਾਲੀਆਂ ਨੇ ਵੀ ਬਣਾਏ ਹੋਣਗੇ। ਇਹਨਾਂ ਨੇ ਕਿੰਨਾ ਕੁ ਬਣਾਇਆ ਹੈ?
70 ਜੇ ਬਣਾਏ।
What they have, like, ਦੇਖੋ, this is like you are deep. ਆਪਾਂ ਲਾਈਕ ਲੁਧਿਆਣਾ ਵੈਸਟ ਤੇ ਫੋਕਸ ਕਰੀਏ ਤੇ ਕਾਂਗਰਸ ਦੇ ਲੁਧਿਆਣਾ ਵੈਸਟ ਦੇ ਵਿੱਚ ਜੋ ਆਸ਼ੂ ਜੀ ਨੇ ਕੰਮ ਕੀਤੇ ਨੇ।
ਐਲੀਵੇਟਡ ਰੋਡ ਕਿਹਨੇ ਬਣਾਇਆ? ਹਲਵਾਰਾ ਏਅਰਪੋਰਟ ਦੀ ਗੱਲ ਹੋ ਰਹੀ ਹੈ, ਉਹ ਕਿਹਨੇ ਬਣਾਇਆ? ਫਿਰ ਰੇਲਵੇ ਸਟੇਸ਼ਨ ਦੀ ਗੱਲ ਹੋ ਰਹੀ ਹੈ, ਉਹ ਕਿਹਦੇ ਅੰਡਰ ਹੈ? ਬੀਜੇਪੀ ਕਹਿੰਦੀ ਹੈ ਕਿ ਬਈ ਕੇਂਦਰ ਤੋਂ ਹੈ ਕਿਉਂਕਿ ਐਨਐਚਏਆਈ ਦੇ ਅਥਾਰਟੀ ਦੇ ਥੱਲੇ ਹੈ, ਜਾਂ ਫਿਰ ਸੰਜੀਵ ਅਰੋੜਾ ਜੀ ਕਹਿੰਦੇ ਨੇ 2021, ਜੋ ਕਿ ਪੇਜਾਂ ਤੇ ਵੀ ਹੈ ਬਕਾਇਦਾ, ਇਹ ਨਹੀਂ ਕਿ ਆਪਾਂ ਹਵਾ 'ਚ ਗੱਲਾਂ ਕਰ ਰਹੇ ਹਾਂ, ਜੋ ਪੇਜਾਂ ਤੇ ਵੀ ਇਹ ਸੋਸ਼ਲ ਮੀਡੀਆ ਤੇ ਦਿਖਾਇਆ ਹੈ ਕਿ 2021 ਦੇ ਦੌਰਾਨ ਕਰੀਬ ਉਹਨਾਂ ਨੇ ਲੈਟਰ ਵੀ ਲਿਖੀ ਸੀ।
ਦੇਖੋ, ਸਾਰਾ ਰੇਲਸ ਬਣੀਆਂ ਨੇ, ਰੇਲਵੇ ਸਟੇਸ਼ਨਸ ਬਣੇ ਨੇ, ਬਹੁਤ ਸਾਰਾ ਲੁਧਿਆਣੇ ਦੇ ਵਿੱਚ ਵਿਕਾਸ ਆਇਆ। ਤੁਸੀਂ ਓਵਰ ਬ੍ਰਿਜ, ਅੰਡਰ ਬ੍ਰਿਜ, ਬਹੁਤ ਸਾਰਿਆਂ ਦੇ ਵਿੱਚ, ਸਪੋਰਟਸ ਦੇ ਵਿੱਚ ਆਸ਼ੂ ਜੀ ਦਾ ਬੜਾ ਵੱਡਾ ਯੋਗਦਾਨ ਰਿਹਾ। Let's focus with this constituency. ਤੇ ਤੁਸੀਂ ਹੁਣ ਸੰਜੀਵ ਅਰੋੜਾ ਜੀ ਦੀ ਉਹਨਾਂ ਦੀ ਗੱਲ ਕਰ ਰਹੇ, ਦੱਸੋ ਇਹਨਾਂ ਦੇ ਕਿੰਨੇ ਕੁ ਯੋਗਦਾਨ ਨੇ? So what he as an MP, ਹਜੇ ਤਾਂ ਉਹ ਐਮਐਲਏ ਨਹੀਂ ਬਣੇ ਨਾ, ਐਜ਼ ਐਨ ਐਮਪੀ ਕੀ ਕੰਮ ਕੀਤਾ? ਤਾਂ ਐਜ਼ ਅ ਆਮ ਆਦਮੀ ਪਾਰਟੀ ਲੁਧਿਆਣੇ ਦੇ ਵਿੱਚ ਕੋਈ ਪ੍ਰੋਮਿਨੈਂਟ ਚੀਜ਼ ਮੈਨੂੰ ਦਿਖਾਓ ਜਿਹੜੀ ਇਹ ਲੈ ਕੇ ਆਏ ਨੇ, ਜਾਂ ਪੰਜਾਬ ਦੇ ਵਿੱਚ ਪ੍ਰੋਮਿਨੈਂਟ ਚੀਜ਼ ਦਿਖਾਓ ਨਾ, ਕੀ ਹੈ ਪੰਜਾਬ 'ਚ ਸਾਨੂੰ ਦਿਖ ਰਿਹਾ।
ਬੁੱਢਾ ਨਾਲੇ ਤੇ ਵੀ ਇੰਨਾ ਸਿਆਸਤ ਆਪਾਂ ਦੇਖਿਆ ਵਾ, ਤੇ ਹੁਣ ਤਾਂ ਨਹਾਉਂਦੇ ਹੋਏ ਲੋਕੀ ਵੀ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਦੇਖ ਰਹੇ ਆਪਾਂ।
ਹਾਂ, ਤੇ ਫਿਰ ਚੰਗੀ ਗੱਲ ਹੈ ਨਾ। ਕਾਂਗਰਸ ਦੇ ਵੇਲੇ 650 ਕਰੋੜ ਸੈਂਕਸ਼ਨ ਹੋਇਆ ਸੀ and I was a part of that agitation. ਲੁਧਿਆਣੇ ਜਾ ਕੇ ਐਜੀਟੇਸ਼ਨ ਹੋਇਆ ਸੀ ਪੈਨ ਪੰਜਾਬ ਤੋਂ and I was a part of that. 650 crore Congress ਦੀ ਸਰਕਾਰ ਨੇ sanction.
You are satisfied with the work experience और इनका रिपोर्ट कार्ड जो भी है, क्योंकि
ਮੈਂ ਦੇਖੋ, ਬੁੱਢਾ ਨਾਲੇ ਤੇ ਨਹੀਂ ਮੈਂ ਜਾਊਂਗੀ because ਉਹ ਜਿੰਨਾ ਸੀਗਾ।
This is also part of Ludhiana ਤੇ ਲੁਧਿਆਣੇ ਦੇ ਵਿੱਚ ਸਭ ਤੋਂ industry
part of Ludhiana. ਮੈਂ ਇਹ ਦੱਸ ਰਹੀ ਹਾਂ, 650 ਕਰੋੜ ਕਾਂਗਰਸ ਦੀ ਗਵਰਨਮੈਂਟ ਨੇ ਸੈਂਕਸ਼ਨ ਕੀਤਾ ਸੀ ਉਹਨੂੰ ਕਲੀਅਰ ਕਰਨ ਦੇ ਲਈ।
ਇਹਨਾਂ ਦੇ ਐਮਐਲਏ ਨੇ ਨਾ ਉਹ ਤੋੜਿਆ ਸੀਗਾ ਨੀਂਹ ਪੱਥਰ ਗੋਗੀ ਜੀ ਨੇ ਪਿਛਲਾ।
ਕਿਹੜਾ?
ਬੁੱਢੇ ਨਾਲੇ ਦੇ।
ਹਾਂ, ਤੋ ਇਹਨਾਂ ਦੇ ਐਮਐਲਏ ਨੇ ਜਿਹੜਾ ਤੋੜਿਆ 24,000 ਏਕੜ ਨੂੰ ਕਬਜ਼ਾਉਣ ਦੀ ਕੋਸ਼ਿਸ਼, ਜਿਹਦੇ ਤੇ ਰੀਸੈਂਟ ਹੀ ਹੈ ਜੀ, ਉਹ ਵੀ ਇਹਨਾਂ ਨੇ ਹੀ ਕੀਤਾ। ਕਿਸਾਨਾਂ ਨੂੰ ਵੀ ਇਹਨਾਂ ਨੇ ਹੀ ਚੱਕਿਆ। ਤੋ ਇਹ ਬੜੀ ਲੌਂਗ ਡਿਬੇਟ ਹੋ ਜਾਣੀ ਹੈ ਵੀ how they are doing. ਔਰ ਇਹਨਾਂ ਦਾ ਗ੍ਰਾਫ ਜਿਹੜਾ ਹੈਗਾ, ਇਹਨਾਂ ਦੇ ਕਰਜ਼ੇ ਤੋਂ ਦਿਖਦਾ, ਲਾਅ ਐਂਡ ਆਰਡਰ ਦੀ ਜੋ ਡਿਟੀਰੀਓਰੇਟ।
If we talk about Punjab ਤੇ ਲੁਧਿਆਣੇ ਦੀ ਜੇ ਗੱਲ ਕਰੀਏ, ਵੈਸਟ ਦੇ ਵਿੱਚ ਅੱਗੇ ਕੀ ਵਿਕਾਸ ਦੇਖਦੇ ਹੋ? ਸਮਾਂ ਬਹੁਤ ਥੋੜਾ ਹੈ, ਇਹ ਨਹੀਂ ਆਪਾਂ ਕਹਿ ਸਕਦੇ ਕਿ ਨਹੀਂ 5 ਸਾਲ ਤੁਹਾਨੂੰ ਮਿਲ ਜਾਣਗੇ। 18 ਮੰਥ, 15 ਮੰਥ, 1.5 ਸਾਲ ਆਪਾਂ ਕੰਸੀਡਰ ਕਰੀਏ ਤਾਂ ਫਿਰ ਇੰਨੇ ਟਾਈਮ 'ਚ ਕੀ ਵਿਕਾਸ ਹੋ ਜਾਣਾ ਫਿਰ ਜਾਂ ਕੀ ਕਰ ਲੈਣਗੇ?
ਹਾਂ, ਜਿਨ੍ਹਾਂ ਜਿਹੜੇ ਕਹਿੰਦੇ ਨੇ ਉਹ ਦੱਸਣ। ਆਸ਼ੂ ਜੀ ਦਾ ਤਾਂ ਬਣਿਆ ਹੋਇਆ। ਦੇਖੋ, ਵਾਟ ਇਹ ਜਿਹੜਾ ਸਪੈਸੀਫਿਕ ਹੈ ਨਾ ਵੀ ਲੁਧਿਆਣੇ ਦੇ ਵਿੱਚ ਹੁਣ 18
ਜੇ ਆਸ਼ੂ ਜੀ ਦਾ ਬਣਿਆ ਹੋਇਆ ਤਾਂ ਫਿਰ ਅੱਗੇ ਜੋ ਵਿਕਾਸ ਕੀਤਾ ਉਹੀ ਮੁੱਦੇ ਤੇ ਲੜ ਰਹੇ ਨੇ ਤੇ ਅੱਗੇ ਕੋਈ ਹੈ?
ਨਹੀਂ, ਵਿਕਾਸ ਜੇ ਆਲਰੇਡੀ ਕੀਤਾ ਹੈ, ਉਹਦੇ ਤੇ ਹੀ ਲੜ ਰਹੇ ਆ ਨਾ। ਸੰਜੀਵ ਅਰੋੜਾ ਜੀ ਆਪਦਾ ਕੰਮ ਕਰਕੇ
ਵਾਟ ਫॉर ਨੈਕਸਟ? ਤੇ ਅੱਗੇ ਕੀ
ਅੱਗੇ ਕਰਾਂਗੇ, ਜਦੋਂ ਪਾਵਰ ਆਊਗੀ ਉਦੋਂ ਹੀ ਕੰਮ ਹੋਣਗੇ ਨਾ।
Mention one or two things ਨਾ, ਉਹ ਤਾਂ ਅੱਗੇ ਰਿਪੋਰਟ ਕਾਰਡ ਵੀ ਮੈਂਸ਼ਨ ਕਰ ਰਹੇ ਤੇ।
That is not my prerogative because ਮੈਂ ਐਮਐਲਏ ਨਹੀਂ ਬਣਨਾ ਹੈਗਾ ਇੱਥੋਂ। I am the spokesperson. What I know, I can speak out. Ashu ਜੀ ਨੂੰ ਪੁੱਛਿਓ ਆਹ ਵਾਲਾ ਸਵਾਲ ਕਿ ਅੱਗੇ ਉਹ ਐਮਐਲਏ ਬਣਨ ਤੋਂ ਬਾਅਦ ਕੀ ਕਰਨਗੇ।
ਡਿਸਕਸ਼ਨ ਦੇਖੋ, ਲੋਕਾਂ ਦੇ ਵਿੱਚ ਤੁਸੀਂ ਵਿਚਰ ਰਹੇ ਹੋ, ਕਿਤੇ ਨਾ ਕਿਤੇ ਸਪੋਕਸਪਰਸਨ ਹੋ, ਡਿਊਟੀ ਤਾਂ ਤੁਹਾਡੀ ਹੀ ਬਣਦੀ ਹੈ ਕਿ ਜਨਤਾ ਦੇਖੋ।
ਜਿਹੜੇ ਬਹੁਤ ਸਾਰੇ, ਦੇਖੋ, ਬਹੁਤ ਸਾਰੇ ਕੰਮ ਨੇ ਜਿਹੜੇ ਪੈਂਡਿੰਗ ਨੇ, ਚੱਲ ਰਹੇ ਨੇ, that will be sorted out. ਔਰ ਆਸ਼ੂ ਜੀ ਇੰਨੇ ਕੁ progressive MLA as a minister ਰਹੇ ਨੇ ਔਰ he will work for the best West. ਔਰ ਵੈਸਟ ਦੇ ਲੋਕਾਂ ਨੇ ਆਸ਼ੂ ਜੀ ਤੇ ਫੁੱਲ ਫੇਥ ਹੈ, ਤਾਂ ਹੀ ਉਹ ਇੰਨੇ ਬਾਰ ਉਹਨਾਂ ਨੂੰ ਲੈ ਕੇ ਆਏ ਨੇ। ਤੋ they will see and they will vote for him, and after winning he will do the work, and then ਉਸ ਤੋਂ ਬਾਅਦ ਅਸੀਂ ਕਰਨ ਤੋਂ ਬਾਅਦ ਆਪਦਾ ਕੰਮ ਅਗਲੇ ਰਿਪੋਰਟ ਕਾਰਡ 'ਚ ਲੈ ਕੇ ਜਾਵਾਂਗੇ, because performance ਪਿੱਛੇ ਹੁੰਦੀ ਹੈ। ਪਰਫਾਰਮੈਂਸ ਦੇ ਬੇਸਿਸ ਦੇ ਹੀ ਉੱਤੇ ਅਗਲੀਆਂ ਚੋਣਾਂ ਲੜੀਆਂ ਜਾਂਦੇ ਨੇ। ਆਮ ਆਦਮੀ ਪਾਰਟੀ ਵੀ ਆਪਦੀ 4, 5, 10 ਵਧੀਆ ਕੰਮ ਦਿਖਾ ਕੇ ਲੜੇ ਨਾ, ਵਿਕਾਸ ਕਰਿਆ ਹੈ ਤੇ ਕਰਾਂਗੇ ਤੇ ਸਾਨੂੰ ਵੋਟ ਪਾਓ, ਇਹਦਾ ਮਤਲਬ ਨਹੀਂ ਹੈ। ਸਾਡੇ ਕੋਲ we have things and we are talking, bus, that's it.
ਜੀਵਨ ਗੁਪਤਾ ਜੀ ਨੂੰ ਕਿਵੇਂ ਦੇਖਦੇ ਹੋ?
I think we should finish. Jeevan Gupta, I think we should finish and Congress is together and we will work powerfully.
Hope so. ਕੀ ਫਤਵਾ ਜਾਰੀ ਕਰੋਗੇ ਤਾਂ ਤੁਹਾਡੇ ਤੇ ਡਿਪੈਂਡ ਕਰਦਾ। ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਦੇਖਦੇ ਰਹੋ Headlines24। ਕੈਮਰਾ ਪਰਸਨ ਅੰਜੂ ਦੇ ਨਾਲ ਸ਼ਿਵਾਂਗੀ।